ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਵੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ। ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ, ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆਹ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ
ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਸੀਂ ਵੀ ਉਵੇਂ ਵਾਂਗੂ ਰਿਸ਼ਤੇ, ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ।
ਬਾਦਲ ਸਾਹਿਬ, ਜਿਵੇਂ
ਕਿ ਲੋੜ ਪਈ ਸਰ, ਦੋਨੇ ਫਰੰਟ ਮਿਲ ਕੇ ਕਿਸਾਨੀ
ਜਿਹੜਾ ਅੱਜ ਉਰੇ ਸੁਖਬੀਰ ਸਿੰਘ ਬਾਦਲ ਆਏ ਨੇ, ਕੀ ਕਹਿਣਾ ਚਾਹੇਗਾ ਤੁਸੀਂ?
ਨਹੀਂ, ਇਹ ਪ੍ਰਾਈਵੇਟ ਵਿਜ਼ਿਟ ਸੀ। ਮੈਨੂੰ ਤਾਂ ਸਵੇਰੇ ਮੈਸੇਜ ਮਿਲਿਆ ਵੀ ਉਹ ਆਉਣਾ ਚਾਹੁੰਦੇ ਨੇ, ਮਿਲਣਾ ਚਾਹੁੰਦੇ ਨੇ। ਮੈਂ ਕਿਹਾ welcome, ਮੈਨੂੰ ਕੋਈ ਇਤਰਾਜ਼ ਨਹੀਂ, ਸਾਰੇ ਆਉਂਦੇ ਜਾਂਦੇ ਰਹਿੰਦੇ ਨੇ, ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ। ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋਈ ਪੋਲੀਟੀਕਲ ਨਾ ਕੁਛ ਹੋਰ ਕੋਈ ਗੱਲ ਨਹੀਂ ਸੀ। ਪਰਿਵਾਰ ਨੂੰ ਬੈਠੇ, ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਦੁਹਰਾਉਂਦੇ ਰਹੇ ਤੇ ਇਹ ਤੋਂ ਬਾਅਦ।
ਸਰ, ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ, ਜਿਵੇਂ ਕਿ ਉਹ ਵੀ ਆਪਣੀ ਪਾਰਟੀ
ਕਰਦੇ ਰਹੇ। ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵਧ ਰਿਹਾ, ਇਕੱਲਾ ਹੜ੍ਹਾਂ ਤੱਕ ਸੀਮਿਤ ਨਹੀਂ, ਝਾੜ ਘਟ ਗਿਆ ਬਹੁਤ, ਔਰ ਹੁਣ ਜੇ 2 ਦਿਨ ਫੇਰ ਬਾਰਿਸ਼ ਹੋ ਗਈ, ਫਿਰ ਬਹੁਤ ਵੱਡਾ ਨੁਕਸਾਨ ਹੋ। ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ। ਤੁਸੀਂ ਸੋਚੋ ਇਹਦੇ ਬਾਰੇ। ਮੈਂ ਤੁਹਾਨੂੰ ਕਿਹਾ ਸੀ ਕਿ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ। ਇਹ ਬੜੀ ਦੁਖਦਾਈ ਗੱਲ ਹੈ ਕਿ ਰੀਜਨਲ ਪਾਰਟੀ ਜਿਹੜੀ ਕਿ ਪੰਜਾਬ ਦੀ ਸੀ, ਉਹ ਟੁੱਟ ਗਈ, ਉਹਦੇ ਦੋ ਗਰੁੱਪ ਹੋ ਗਏ। ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਪੁੱਠੇ ਕਰਨਾ ਹੈ। ਬਾਕੀ ਤਾਂ
ਤੁਹਾਡੀ ਜਿਹੜੀ
ਜਿਸ ਤਰ੍ਹਾਂ ਸਰ, ਤੁਸੀਂ ਵੀ ਸੰਘਰਸ਼ ਕਰ ਰਹੇ ਆ ਰਹੇ ਹੋ ਕਿਸਾਨੀ ਮਸਲਿਆਂ ਨੂੰ ਲੈ ਕੇ, ਕੋਈ ਏਦਾਂ ਦੀ ਰਾਏ ਵੀ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ?
ਨਹੀਂ, ਏਦਾਂ ਕੋਈ
ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ?
ਏਦਾਂ ਦੀ ਕੋਈ ਗੱਲ ਨਹੀਂ, ਇਲੈਕਸ਼ਨ ਨਾਲ ਪੋਲੀਟੀਕਲ ਗੱਲ ਤਾਂ ਕੋਈ ਹੋਈ ਨਹੀਂ ਨਾ, ਇਹ ਤਾਂ ਸਿੰਪਲੀ ਫੈਮਿਲੀ ਵਿਜ਼ਿਟ ਸੀ।
ਰੀਜਨਲ ਪਾਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੀਆਂ ਖੇਤਰੀ ਪਾਰਟੀਆਂ ਕੀ ਰਾਏ ਦੇ ਕਿਹਾ ਗਿਆ ਜੀ?
ਮੈਂ ਆਪਣੀ ਰਾਏ ਦਿੱਤੀ। ਨਹੀਂ, ਉਹ ਕਹਿੰਦੇ।